ਵੀਹ ਦਿਨ ਕੁਛ ਨਹੀਂ ਖਾਧਾ। ਉਸ ਤੋਂ ਬਾਅਦ ਡਾਕਟਰਾਂ ਕੋਲ ਦਵਾਈ ਲਈ, ਉਹਨਾਂ ਕੋਲ ਵੀ ਠੀਕ ਨਹੀਂ ਹੋਇਆ ਅਤੇ ਉਹਨਾਂ ਨੇ ਹੋਸਪਿਟਲ ਐਡਮਿਟ ਕਰਵਾ ਤਾ। ਇਲਾਜ ਤਾਂ ਸਾਡੇ ਕੋਲ ਨਹੀਂ ਹੋਣਾ, ਪਰ ਉਹ ਦਸ ਤੋਂ ਬਾਰਾਂ ਲੱਖ, ਤਕਰੀਬਨ ਬਾਰਾਂ ਲੱਖ ਰੁਪਇਆ ਮੰਗਦੇ ਆ ਜੀ। ਨਹੀਂ ਵੀਰ, ਮੈਂ ਮੈਂ ਕਦੇ ਕੋਈ ਨਸ਼ਾ ਨਹੀਂ ਕੀਤਾ। ਮੈਨੂੰ ਤਾਂ ਜਿੰਮ ਦਾ ਸ਼ੌਂਕ ਸੀਗਾ। ਜਿਹੜੇ ਮੇਰੇ ਨਾਲ ਦੇ ਦੋਸਤ ਸੀਗੇ, ਉਹ ਤਾਂ ਸਗੋਂ ਮੇਰਾ ਤੰਦਰੁਸਤ ਸਰੀਰ ਵੇਖ ਕੇ ਜੈਲਸ ਕਰਦੇ ਹੁੰਦੇ ਸੀਗੇ।
ਹੂੰ ਹੂੰ
ਬੜੀ ਤਕਲੀਫ ਹੁੰਦੀ ਹੈ ਜਦੋਂ ਮੈਂ ਤੀਸਰੇ ਦਿਨ ਮੈਨੂੰ ਚੇਤਾ ਆਉਂਦਾ, ਮੈਂ ਸਵੇਰੇ ਉੱਠਦਾ ਅਤੇ ਮੈਨੂੰ ਚੇਤਾ ਆ ਜਾਂਦਾ ਵੀ ਮੇਰੇ ਵੱਡੇ ਭਰਾ ਨੇ ਮੈਨੂੰ ਹੋਸਪਿਟਲ ਲੈ ਕੇ ਜਾਣਾ, ਮੈਂ ਡਰ ਜਾਂਦਾ ਵਾਂ ਅਤੇ ਮੈਂ ਘਰ ਤੋਂ ਲੈ ਕੇ ਹੋਸਪਿਟਲ ਤੱਕ ਵਾਹਿਗੁਰੂ ਵਾਹਿਗੁਰੂ ਕਰਦਾ ਜਾਂਦਾ।
ਗੁਰਦੇ ਖਰਾਬ ਹੋ ਗਏ ਮੇਰੇ ਬੇਟੇ ਦੇ।
ਹੂੰ
ਕੋਈ ਵੀ ਮੇਰੇ ਪੁੱਤਰ ਦਾ ਇਲਾਜ ਕਰਾ ਦੇਣ, ਮੇਰਾ ਪੁੱਤਰ ਠੀਕ ਹੋ ਜੇ ਪਹਿਲਾਂ ਵਰਗਾ।
ਹਫ਼ਤੇ 'ਚ ਸੱਤ ਅੱਠ ਹਜ਼ਾਰ ਰੁਪਈਆ ਲੱਗ ਜਾਂਦਾ, ਉਹਦੇ ਇੰਨਾ ਕਮਾਇਆ ਨਹੀਂ ਜਾਂਦਾ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਸੋਹਲ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋਣੇ ਕਿ ਕੀ ਹਾਲਾਤ ਨੇ ਇਸ ਨੌਜਵਾਨ ਵੀਰ ਦੇ। ਮਹਿਜ ਬਾਈ ਸਾਲ ਉਮਰ ਹੈ, ਜਿਸ ਦੇ ਗੁਰਦੇ ਜਿਹੜੇ ਨੇ ਉਹ ਖਰਾਬ ਹੋ ਚੁੱਕੇ ਨੇ ਅਤੇ ਵੱਡੀ ਗੱਲ ਇਹ ਹੈ ਕਿ ਪਰਿਵਾਰ ਨਾਲ ਇਸ ਕਰਕੇ ਖੜਾ ਹੈ ਕਿ ਉਹਨਾਂ ਨੂੰ ਪਤਾ ਹੈ ਕਿ ਉਸ ਦਾ ਪੁੱਤਰ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਨਹੀਂ ਸੀ ਕਰਦਾ, ਲੇਕਿਨ ਇਹ ਕੁਦਰਤੀ ਜਾਂ ਤੁਸੀਂ ਦੱਸ ਮੈਂ ਦੱਸ ਦੇਣਾ ਚਾਹਣਾ ਕਿ ਦੋਸਤੋ, ਉਸ ਵੀਰ ਦੀ ਕਿਸਮਤ ਲਾ ਲਓ ਕਿ ਆਹ ਹਾਲਾਤ ਉਸ ਪਰਿਵਾਰ ਦੇ ਹੋਏ। ਅੱਜ ਦੋਨੋਂ ਕਿਡਨੀਆਂ ਖਰਾਬ ਨੇ ਤੇ ਤੀਜੇ ਦਿਨ ਡਾਇਲਸਿਸ ਜਿਹੜੀ ਹੈ ਉਸ ਵੀਰ ਦੀ ਹੁੰਦੀ ਹੈ ਅਤੇ ਰੋ ਰੋ ਕੇ ਉਹ ਦਾਨੀ ਸੱਜਣਾ ਨੂੰ ਉਡੀਕ ਰਿਹਾ ਹੈ। ਅਸੀਂ ਦੋਸਤੋ, ਪੰਜਾਬ ਦੇ ਵਿੱਚ ਬਹੁਤ ਸਾਰੇ ਇਸ ਵਕਤ ਕਲਾਕਾਰ ਵੀ ਜਿਹੜੇ ਆ ਉਹ ਮਦਦਗਾਰਾਂ ਦੀ ਮਦਦ ਕਰ ਰਹੇ ਨੇ। ਦੋਸਤੋ, ਮੈਂ ਦੱਸਣਾ ਚਾਹਣਾ ਕਿ ਇਹ ਹਨ ਅਸਲ ਲੋੜਵੰਦ, ਜਿੱਥੇ ਅਸੀਂ ਸਾਡੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਤੱਕ ਉਹਨਾਂ ਦੀ ਆਵਾਜ਼ ਨੂੰ ਪਹੁੰਚਾਈਏ। ਪਰਿਵਾਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ ਕਿ ਕਿਵੇਂ ਦੀ ਮਦਦ ਉਹਨਾਂ ਦੀ ਹੋ ਜੇ, ਕਿਉਂਕਿ ਪਰਿਵਾਰ ਦਾ ਤਾਂ ਇਹੀ ਕਹਿਣਾ ਕਿ ਅਸੀਂ ਕਿਸੇ ਪ੍ਰਕਾਰ ਦੀ ਕੋਈ ਸਾਨੂੰ ਮਦਦ ਨਹੀਂ, ਸਾਡਾ ਘਰ ਵੀ ਬਣਿਆ ਹੈ, ਸਭ ਕੁਝ ਠੀਕ, ਪਰ ਸਾਡੇ ਬੱਚੇ ਦਾ ਜਿਹੜਾ ਇਲਾਜ ਕਰਾ ਦਿੱਤਾ ਜਾਵੇ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰ ਵਿਖਾ ਦਿੱਤੀ ਜਾਵੇ। ਇਹ ਹਾਲਾਤ ਆ ਵੀਰ ਅ, ਜਿਹੜਾ ਬਾਈ ਸਾਲ ਮਹਿਜ ਉਮਰ ਹੈ ਅਤੇ ਪਿਤਾ ਜੀ ਟਰੱਕ ਡਰਾਈਵਰੀ ਕਰਦੇ ਨੇ, ਲੇਕਿਨ ਹੁਣ ਜਿੰਨਾ ਵੀ ਪੈਸਾ ਉਹ ਇਸ ਵੀਰ ਤੇ ਲੱਗ ਚੁੱਕਾ ਤੇ ਘਰ ਦੇ ਵਿੱਚ ਹੁਣ ਹਫਤੇ ਬਾਅਦ ਜਦੋਂ ਡਾਇਲਸਿਸ ਹੁੰਦੇ ਨੇ ਤਾਂ ਸੱਤ ਅੱਠ ਹਜ਼ਾਰ ਰੁਪਇਆ ਜਿਹੜਾ ਖਰਚਾ ਉਹ ਵੀ ਕੋਲੋਂ ਕਰਨਾ ਪੈਂਦਾ ਹੈ ਔਰ ਜਿਸ ਦੇ ਕਾਰਨ ਉਹ ਵੀ ਤਿੰਨ ਦਿਨ ਬਾਅਦ ਜਿਹੜਾ ਅੱਠ ਹਜ਼ਾਰ ਰੁਪਇਆ ਖਰਚਾ ਕਰਨਾ ਪੈਂਦਾ, ਜਿਸ ਦੇ ਕਾਰਨ ਘਰ ਦੇ ਹਾਲਾਤ ਵੀ ਜਿਹੜੇ ਨੇ ਉਹ ਠੀਕ ਨਹੀਂ ਹਨ, ਉਹ ਇਲਾਜ ਕਰਾ ਨਹੀਂ ਸਕਦੇ ਤੇ ਇਸ ਲਈ ਉਹਨਾਂ ਨੇ ਅੱਜ ਮਦਦ ਦੀ ਗੁਹਾਰ ਲਾਈ ਹੈ। ਸੋ ਆਓ, ਪਰਿਵਾਰ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ।
ਵੀਰ ਜੀ, ਕੀ ਨਾਮ ਜੀ ਆਪਣਾ ਤੇ ਕਿਹੜਾ ਪਿੰਡ ਜੀ?
ਵੀਰ, ਮੇਰਾ ਨਾਮ ਗੁਰਭਿੰਦਰ ਸਿੰਘ ਹੈ ਜੀ ਅਤੇ ਮੇਰਾ ਪਿੰਡ ਸੋਹਲ ਹੈ ਜੀ।
ਵੀਰੇ, ਕੀ ਦਿੱਕਤ ਆਪਾਂ ਨੂੰ ਇਦਾਂ ਦੇ ਹਾਲਾਤਾਂ 'ਚ? ਤੁਸੀਂ ਮੰਜੇ ਤੇ ਬੈਠੇ ਹੋ, ਨੌਜਵਾਨ ਹੋ, ਕੀ ਦਿੱਕਤਾਂ ਪਰੇਸ਼ਾਨੀਆਂ ਨੇ?
ਵੀਰ, ਮੈਂ ਪਿਛਲੇ ਢਾਈ ਮਹੀਨਿਆਂ ਤੋਂ ਤਕਲੀਫ 'ਚ ਹਾਂ ਅਤੇ ਮੇਰੇ ਤੀਸਰੇ ਦਿਨ ਕਿਡਨੀਆਂ ਸਾਫ਼ ਹੁੰਦੀਆਂ, ਬੜੀ ਤਕਲੀਫ ਹੁੰਦੀ ਹੈ ਜੀ।
ਡਾਇਲਸਿਸ ਹੁੰਦੇ ਪਏ?
ਹਾਂਜੀ, ਡਾਇਲਸਿਸ ਹੁੰਦੇ ਆ ਜੀ।
ਕੀ ਕਾਰਨ ਬਣਿਆ, ਕਿਉਂ ਡਾਇਲਸਿਸ ਕਰਾਉਣ ਦੀ ਲੋੜ ਪਈ? ਕਦੋਂ ਦੇ ਹਾਲਾਤ ਵਿਗੜੇ ਆ, ਤਬੀਅਤ ਕਿੱਦਾਂ ਵਿਗੜੀ?
ਵੀਰ, ਪਿਛਲੇ ਢਾਈ ਮਹੀਨਿਆਂ ਤੋਂ ਮੇਰਾ ਬਲੱਡ ਵਧਣਾ ਸ਼ੁਰੂ ਹੋਇਆ ਅਤੇ ਮੈਂ ਮੈਨੂੰ ਮੈਂ ਜੋ ਵੀ ਖਾਂਦਾ ਸੀ, ਮੈਨੂੰ ਪਚਦਾ ਨਹੀਂ ਸੀ, ਉਲਟੀ ਆ ਜਾਂਦੀ ਸੀ ਉਸੇ ਵੇਲੇ। ਅਤੇ ਮੈਂ ਪੰਦਰਾਂ ਵੀਹ ਦਿਨ ਕੁਛ ਨਹੀਂ ਖਾਧਾ। ਉਸ ਤੋਂ ਬਾਅਦ ਡਾਕਟਰਾਂ ਕੋਲ ਦਵਾਈ ਲਈ, ਉਹਨਾਂ ਕੋਲ ਵੀ ਠੀਕ ਨਹੀਂ ਹੋਇਆ ਅਤੇ ਉਹਨਾਂ ਨੇ ਹੋਸਪਿਟਲ ਐਡਮਿਟ ਕਰਵਾ ਤਾ। ਮੇਰਾ ਸ਼ੁਰੂ ਤੋਂ ਹੀ ਸਾਹ ਰੁਕਣਾ ਸ਼ੁਰੂ ਹੋ ਗਿਆ ਅਤੇ ਮੈਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ ਸੀ, ਖਾਂਸੀ ਵੀ ਬੜੀ ਆਉਂਦੀ ਸੀ।
ਹੁਣ ਕਿੰਨੇ ਪੈਸੇ ਮੰਗਦੇ ਨੇ ਡਾਕਟਰ ਪੂਰਾ ਇਲਾਜ ਕਰਾਉਣ ਦੇ ਲਈ?
ਵੀਰ, ਪੂਰਾ ਇਲਾਜ ਤਾਂ ਸਾਡੇ ਕੋਲ ਨਹੀਂ ਹੋਣਾ, ਪਰ ਉਹ ਦਸ ਤੋਂ ਬਾਰਾਂ ਲੱਖ, ਤਕਰੀਬਨ ਬਾਰਾਂ ਲੱਖ ਰੁਪਇਆ ਮੰਗਦੇ ਆ ਜੀ। ਪਰ ਮੈਂ ਸੋਚਦਾ ਵੀ ਮੇਰੇ ਫਾਦਰ ਸਾਹਿਬ ਜਾਂ ਮੇਰੀ ਫੈਮਿਲੀ ਇੰਨੇ ਪੈਸੇ ਕਿੱਥੋਂ ਦੇਊਗੀ ਜੀ।
ਵੀਰੇ ਵੀਰੇ ਕਦੀ ਕਦੀ ਕੋਈ ਨਸ਼ਾ ਤੇ ਨਹੀਂ ਕੀਤਾ ਆਪਾਂ?
ਨਹੀਂ ਵੀਰ, ਮੈਂ ਮੈਂ ਕਦੇ ਕੋਈ ਨਸ਼ਾ ਨਹੀਂ ਕੀਤਾ। ਮੈਨੂੰ ਤਾਂ ਜਿੰਮ ਦਾ ਸ਼ੌਂਕ ਸੀਗਾ। ਜਿਹੜੇ ਮੇਰੇ ਨਾਲ ਦੇ ਦੋਸਤ ਸੀਗੇ, ਉਹ ਤਾਂ ਸਗੋਂ ਮੇਰਾ ਤੰਦਰੁਸਤ ਸਰੀਰ ਵੇਖ ਕੇ ਜੈਲਸ ਕਰਦੇ ਹੁੰਦੇ ਸੀਗੇ।
ਹੂੰ ਹੂੰ ਤੇ ਵੀਰੇ, ਹੁਣ ਜਦੋਂ ਇਦਾਂ ਡਾਇਲਸਿਸ ਹੁੰਦਾ, ਫਿਰ ਤਕਲੀਫ ਮਹਿਸੂਸ ਹੁੰਦੀ ਸਰੀਰ ਨੂੰ, ਕਿਉਂਕਿ ਦੋ ਤਿੰਨ ਦਿਨ ਬਾਅਦ ਸੂਈਆਂ ਲੱਗਣੀਆਂ।
ਵੀਰ, ਬੜੀ ਤਕਲੀਫ ਹੁੰਦੀ ਹੈ। ਜਦੋਂ ਮੈਂ ਤੀਸਰੇ ਦਿਨ ਮੈਨੂੰ ਚੇਤਾ ਆਉਂਦਾ, ਮੈਂ ਸਵੇਰੇ ਉੱਠਦਾ ਅਤੇ ਮੈਨੂੰ ਚੇਤਾ ਆ ਜਾਂਦਾ ਵੀ ਮੇਰੇ ਵੱਡੇ ਭਰਾ ਨੇ ਮੈਨੂੰ ਹੋਸਪਿਟਲ ਲੈ ਕੇ ਜਾਣਾ, ਮੈਂ ਡਰ ਜਾਂਦਾ ਵਾਂ ਅਤੇ ਮੈਂ ਘਰ ਤੋਂ ਲੈ ਕੇ ਹੋਸਪਿਟਲ ਤੱਕ ਵਾਹਿਗੁਰੂ ਵਾਹਿਗੁਰੂ ਕਰਦਾ ਜਾਂਦਾ।
ਹੂੰ ਠੀਕ ਹੈ ਵੀਰੇ। ਮਾਤਾ ਜੀ, ਕੀ ਨਾਂ ਤੇ ਕਿਹੜਾ ਪਿੰਡ?
ਮੇਰਾ ਨਾਮ ਬਲਜੀਤ ਕੌਰ ਹੈ ਜੀ।
ਕੀ ਲੱਗਦਾ ਗੁਰਵਿੰਦਰ ਆਪਣਾ?
ਮੇਰਾ ਬੇਟਾ ਹੈ ਜੀ।
ਮਾਤਾ ਜੀ, ਕੀ ਪਰੇਸ਼ਾਨੀ ਆ ਪਰਿਵਾਰ 'ਚ, ਕੀ ਹੋ ਗਿਆ ਮੁੰਡੇ ਨੂੰ?
ਪਰੇਸ਼ਾਨੀ ਇਹੋ ਵੀ ਤਕਲੀਫ 'ਚ ਆ ਬੇਟਾ ਮੇਰਾ।
ਬਿਮਾਰੀ ਕੀ ਦਿੱਕਤ ਆ ਗਈ ਹੈ?
ਹਾਂਜੀ, ਦਿੱਕਤ ਇਹ ਗੁਰਦੇ ਖਰਾਬ ਹੋ ਗਏ ਮੇਰੇ ਬੇਟੇ ਦੇ।
ਕੋਈ ਕਿਡਨੀ ਗੁਰਦਿਆਂ ਦੀ? ਹੂੰ
ਹਾਂਜੀ।
ਤੇ ਹੁਣ ਕੀ ਅਪੀਲ ਆ ਆਪਣੇ ਵੀਰਾਂ ਨੂੰ, ਸੰਗਤਾਂ ਨੂੰ, ਐਨ ਆਰ I ਭਰਾਵਾਂ ਨੂੰ ਕੀ ਅਪੀਲ ਆ, ਕੀ ਲੋੜ ਆ ਆਪਣੇ ਪੁੱਤਰ ਲਈ ਇਲਾਜ ਦੀ?
ਇਹੋ ਹੀ ਵੀ ਮੇਰੇ ਪੁੱਤਰ ਦਾ ਇਲਾਜ ਕਰਾ ਦੇਣ, ਮੇਰਾ ਪੁੱਤਰ ਠੀਕ ਹੋ ਜੇ ਪਹਿਲਾਂ ਵਰਗਾ।
ਠੀਕ।
ਮੇਰਾ ਪੁੱਤ ਨਾਂ ਗੁਰਮੀਤ ਕੌਰ ਆ।
ਮਾਤਾ ਜੀ, ਇਹ ਜਿਹੜਾ ਮੁੰਡਾ ਵਾ, ਇਹ ਤੁਹਾਡਾ ਪੁੱਤਰ ਲੱਗਦਾ?
ਹਾਂਜੀ।
ਕੀ ਨਾਮ ਜੇ?
ਗੁਰਪਿੰਦਰ ਸਿੰਘ।
ਕੀ ਦਿੱਕਤ ਆ ਇਹਨੂੰ ਜਿਹੜਾ ਇਦਾਂ ਹਾਲਾਤਾਂ 'ਚ ਮੰਜੇ ਤੇ ਪਿਆ ਵਾ?
ਇਹਨੂੰ ਦਿੱਕਤ ਇਹ ਹੋਈ, ਪਹਿਲਾਂ ਬਲੱਡ ਵੱਧਦਾ ਸੀ ਅਤੇ ਇੱਥੋਂ ਪਿੰਡੋਂ ਦਵਾਈ ਦਵਾਉਂਦੇ ਰਹੇ ਡਾਕਟਰਾਂ ਕੋਲ, ਪਿੰਡ ਦਿਆਂ ਕੋਲੋਂ ਹੀ।
ਹੂੰ
ਅਤੇ ਉਹਨਾਂ ਕੋਲ ਦੱਸਿਆ ਨਹੀਂ, ਦੇਈ ਗਏ ਦਵਾਈ, ਦੇਈ ਗਏ ਆ। ਫਿਰ ਅਸੀਂ ਲੈ ਗਏ ਝਬਾਲ ਕੋਲ, ਉਹ ਵੀ ਦਵਾਈ ਦੇਈ ਗਿਆ, ਦੇ ਰਿਪੋਰਟ ਮਾੜੀ ਮੋਟੀ ਕੀਤੀ ਆ ਅਤੇ ਟਾਈਫਾਇਡ ਬੁਖਾਰ ਆਇਆ ਅਤੇ ਇਨਫੈਕਸ਼ਨ ਦੱਸੀ ਉਹਨੇ। ਫਿਰ ਤੀਜੇ ਕੋਲ ਅਸੀਂ ਲੈ ਗਏ ਹਾਂ, ਪੰਜ ਵਾਰ ਸੱਤਾ ਹੈ, ਉਹਦੇ ਕੋਲ ਲੈ ਗਏ ਹਾਂ। ਫਿਰ ਕੋਈ ਦਿਨ ਖਾਧੀ ਆ, ਨਹੀਂ ਫਿਰ ਅਰਮਾਨ ਆਇਆ, ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ, ਆਈ ਗਈਆਂ, ਆਈ ਗਈਆਂ ਸ਼ੁਰੂ ਤੋਂ। ਫਿਰ ਮੈਂ ਹੀ ਕਹਿ ਰਹੀ, ਮੈਂ ਪੁੱਤ ਉਹਦਾ ਨੰਬਰ ਲਿਆ ਡਾਕਟਰ ਦਾ, ਹੁਣ ਫੋਨ ਆਪਾਂ ਕਰੀਏ, ਨਿਆਣੇ ਦਵਾਈ ਦੇ ਦਿੰਦੇ ਆ, ਘੱਲ ਦਿੰਦੇ ਆ, ਆਪਾਂ ਕਰਾਂਗੇ ਗੱਲ, ਕੋਈ ਅਗਲਾ ਕਰੂਗਾ। ਅਤੇ ਫਿਰ ਨੰਬਰ ਲਿਆ, ਫਿਰ ਮੈਂ ਆਏ ਤਾਂ ਉਹਨੂੰ ਸੋਜ ਪੈ ਗਈ ਭਾਰ ਪੈਰਾਂ ਨੂੰ ਚੰਗੀ ਰਾਤ ਰਾਤ। ਅਤੇ ਫਿਰ ਮੈਂ ਡਾਕਟਰ ਨੂੰ ਕੀਤਾ ਫੋਨ, ਮੈਂ ਪੁੱਤ ਸੋਜ ਪੈ ਗਈ ਗੁਰਪਿੰਦਰ ਦੇ ਪੈਰਾਂ ਨੂੰ। ਕਹਿੰਦਾ ਵੀ ਮੈਂ ਕੱਲ੍ਹ ਵੇਖਿਆ ਪਈ, ਮੈਂ ਤੂੰ ਦੱਸਿਆ ਕਿਉਂ ਨਹੀਂ ਗਾ? ਅਤੇ ਆਂਦਾ ਮੈਂ ਆਖਿਆ ਵੀ ਚੱਲ ਆ ਜਾਊਗਾ ਦੱਸੂਗਾ। ਫਿਰ ਮੈਂ ਨਾਲ ਗਈ ਇਹਦੇ, ਫਿਰ ਉਹਨੇ ਲਿਖਤਾ ਪਰਚਾ ਜਿਹਾ, ਫਿਰ ਝਬਾਲ ਉਹਨੂੰ ਭੇਜਤਾ ਸਾਨੂੰ, ਉੱਥੋਂ ਅਸੀਂ ਅਲਟਰਾਸਾਊਂਡ ਕਰਾ ਕੇ ਆਏ ਹਾਂ। ਅਤੇ ਆਂਦਾ ਸ਼ਾਮ ਨੂੰ ਆਇਆ, ਛੁੱਟੀ ਹੋ ਜਾਣੀ ਬਾਰਾਂ ਕੁ ਵਜੇ। ਫਿਰ ਅਸੀਂ ਸ਼ਾਮ ਨੂੰ ਫਿਰ ਗਿਆ ਵਾ, ਫਿਰ ਉਹਨੇ ਇੱਕ ਹੋਰ ਲਿਖਤੀ ਅਲਟਰਾਸਾਊਂਡ ਵਾਸਤੇ। ਇਹ ਫਿਰ ਇਕੱਲਾ ਹੀ ਗਿਆ ਝਬਾਲ। ਝਬਾਲ ਕਰਾ ਕੇ ਉਹਨੂੰ ਵਿਖਾਲ ਕੇ ਉਹਨੇ ਆਖਿਆ ਵੀ ਗੁਰਪਿੰਦਰ ਪੁੱਤ, ਇਹ ਮੈਂ ਤੇਰੇ ਡੈਡੀ ਨਾਲ ਗੱਲ ਕਰਕੇ ਫਿਰ ਦਵਾਈ ਦੇਣੀ ਤੈਨੂੰ। ਇਹਦਾ ਲਾਇਆ ਜੋ ਦਿੱਤਾ ਉਹਨਾਂ ਨੇ। ਫਿਰ ਆਣ ਕੇ ਉਹਦਾ ਭਰਾ ਹੀ ਵੱਡਾ ਆ ਅਤੇ ਇਹ ਕੋਠੇ 'ਤੇ ਸੀ ਨਿੱਕਾ, ਛੱਤ 'ਤੇ ਬੈਠਾ ਗਰਮੀ 'ਚ। ਉਹ ਫੜ ਕੇ ਮੈਂ ਕੀ ਲਿਖਿਆ, ਅਤੇ ਉਹ ਤਾਂ ਆਂਦਾ ਡੈਡੀ ਨੂੰ ਪੁੱਛ ਕੇ ਫਿਰ ਦਵਾਈ ਦੇਣੀ ਹੈ। ਜੇ ਉਹਨੇ ਤਾਂ ਕਿਹਾ ਮੇਰੇ ਹਿੱਕ 'ਚ ਮੁੱਕੀ ਵੱਜੀ ਤਾਂ ਕਿਉਂ ਆਖਿਆ ਵੀ ਕੋਈ ਜ਼ਿਆਦਾ ਗੱਲ ਹੋਊਗੀ। ਫਿਰ ਇਹ ਚੜ੍ਹ ਗਿਆ ਕੋਠੇ 'ਤੇ, ਉਹਨੇ ਦੋਵਾਂ ਭਰਾਵਾਂ ਪੜ੍ਹੀ। ਫਿਰ ਆਣ ਕੇ ਥੱਲੇ ਇਹਨਾਂ ਗੱਲ ਦੱਸੀ ਮੈਨੂੰ। ਮੈਂ ਕਿਹਾ ਪੁੱਤ ਅਰਮਾਨ ਆ ਜਾਂਦਾ ਹੁੰਦਾ? ਆਂਦਾ ਵੀ ਜੀ ਆ ਜਾਂਦਾ ਹੁੰਦਾ, ਨਵੀਆਂ ਪੈ ਜਾਂਦੀਆਂ। ਫਿਰ ਮੇਰੇ ਮਨ 'ਚ ਬੜੀ ਦੁੱਖ ਲੱਗਾ ਵੀ ਨਵੀਆਂ ਕਾਹਦੇ ਨਾਲ ਪੈਣਗੀਆਂ, ਕਿੱਥੋਂ ਪੈਣਗੀਆਂ, ਕੀ ਹੁੰਦਾ ਇਹਦੇ ਨਾਲ ਬੰਦਾ ਤੁਰਿਆ ਫਿਰਦਾ ਹੈ। ਫਿਰ ਉਹ ਡੈਡੀ ਨੂੰ ਸਵੇਰੇ ਆਪਣੇ ਫੋਨ ਕੀਤਾ, ਉਹ ਉੱਥੇ ਜਾ ਕੇ ਫਿਰ ਉਹ ਡਾਕਟਰ ਨੇ ਵੀ ਕੀਤਾ ਅਤੇ ਡੈਡੀ ਆਹ ਗੱਲ ਆ ਅਤੇ ਕਿਡਨੀਆਂ ਖਰਾਬ ਆ, ਕਈ ਕੁਛ ਸੋਜ ਪਈ, ਸਾਰਾ ਟੈ ਦੁੱਖ ਜੋ ਵੀ ਦੱਸੇ, ਪੰਜ ਸੱਤ ਦੱਸੇ। ਫਿਰ ਡਾਕਟਰ ਨੇ ਵੀ ਗੱਲ ਕੀਤੀ
ਹੁਣ ਮਾਤਾ ਜੀ ਕੀ ਅਪੀਲ ਕਰਨੀ ਚਾਹੁੰਦੇ ਜੀ?
ਅਤੇ ਉਹਨੇ ਆਖਿਆ ਖੜਿਆ ਨਹੀਂ ਹਸਪਤਾਲ, ਅਤੇ ਆਂਦਾ ਲੈ ਜਾਂਦੇ, ਆਂਦਾ ਲੈ ਨਹੀਂ ਜਾਂਦੇ, ਲੈ ਜਾਓ ਫਟਾਫਟ, ਡਾਕਟਰ ਨੇ ਆਖਿਆ। ਫਿਰ ਦੋਵੇਂ ਭਰਾ ਇੱਥੇ ਤੇ ਦੁਕਾਨ ਨੂੰ ਵਿਚਾਰੇ ਲੈ ਗਏ ਸਰੀਰ ਹਸਪਤਾਲ।
ਮਾਤਾ ਜੀ,
ਮਾਤਾ ਜੀ, ਕਿੰਨੇ ਚਿਰ ਤੋਂ ਵੀਰ ਮੰਜੇ ਤੇ ਆ?
ਆਹ ਤੀਜਾ ਮਹੀਨਾ ਉਨੱਤੀ ਤਰੀਕ ਨੂੰ ਪੁੱਤ ਪਿਛਲੀ ਨੂੰ ਖੜਿਆ, ਦੂਜੀ ਉਨੱਤੀ ਨੂੰ ਮਹੀਨਾ ਅਤੇ ਐ ਉਨੱਤੀ ਨੂੰ ਦੋ ਤਾਂ ਤੀਜਾ ਮਹੀਨਾ ਲੱਗ ਗਿਆ।
ਹੂੰ। ਮਾਤਾ ਜੀ, ਜਿਹੜੇ ਦਾਨੀ ਸੱਜਣ ਆ,
ਖਰਚਾ ਕਿੰਨਾ ਕੁ ਆ ਇਹਨਾਂ?
ਹਾਂਜੀ,
ਜਿਹੜੇ ਸਮੇਂ-ਸਮੇਂ ਤੇ ਪਰਿਵਾਰਾਂ ਦੀ ਬਾਂਹ ਫੜਦੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਵੀ ਤੁਹਾਡੀ ਕਿਵੇਂ ਦੀ ਸਹਾਇਤਾ ਕਰਨ?
ਸਾਡੇ ਇਹੋ ਸਹਾਇਤਾ ਬਚਣਾ ਚਾਹੀਦਾ ਹੈ, ਸਾਡਾ ਪੋਤਰਾ ਮੇਰਾ ਬਚਣਾ ਚਾਹੀਦਾ ਹੈ।
ਜੀ।
ਖਰਚਾ ਕਿੰਨਾ ਕੁ ਕਹਿੰਦੇ ਮਾਤਾ ਜੀ ਡਾਕਟਰ?
ਹੂੰ
ਖਰਚਾ ਕਿੰਨਾ ਕਹਿੰਦੇ ਆ?
ਖਰਚਾ ਪਹਿਲਾਂ ਸੁਣੀਦਾ ਸੀ, ਆਂਦੇ ਵੀ ਪੰਜੀ ਲੱਖ ਲੱਗਣਾ ਪਾਉਣ ਪਾਉਣ ਦਾ ਹੀ, ਅਤੇ ਜਿਹੜੀ ਕਿਡਨੀ ਕੱਢਣੀ ਕਿਸੇ ਦੀ ਅਤੇ ਸਾਡੀ ਗਰੰਟੀ ਕੋਈ ਨਹੀਂ ਗੀ, ਅਤੇ ਉਹਦਾ ਵੀ ਖਰਚਾ ਸਾਨੂੰ ਕਰਨਾ ਪੈਣਾ ਵਾ ਰਾਜੀ ਬਾਜੀ, ਅਤੇ ਬੱਚੇ ਦਾ ਵੀ ਕਰਨਾ ਪੈਣਾ ਵਾ।
ਰਿਸਕੀ।
ਅਤੇ
ਤੇ ਮਾਤਾ ਜੀ, ਫਿਰ ਜਦੋਂ ਇੰਨਾ ਹਾਲਾਤਾਂ ਦੇਖਦੇ ਬੱਚੇ ਨੂੰ, ਪੋਤਰੇ ਨੂੰ, ਕੀ ਮਨ ਤੇ ਬੀਤਦੀ ਜਦੋਂ ਬੈਠੇ?
ਬੜਾ ਮੇਰੇ ਕੋਲ ਵੇਖਿਆ ਨਹੀਂ ਜਾਂਦਾ ਪੁੱਤ। ਮੈਂ ਤਾਂ ਇਹੋ ਹੱਥ ਜੋੜਦੀ, ਰੱਬਾ ਤੱਤੀ ਵਾ ਨਾ ਮੇਰੇ ਅੱਖਾਂ ਸਾਹਮਣੇ ਮੇਰੇ ਬੇਟਿਆਂ ਲੱਗੇ, ਕੰਡਾ ਨਾ ਚੁਭੀ ਰੱਬਾ ਮੇਰੇ ਅੱਖਾਂ ਦੇ ਸਾਹਮਣੇ ਨਾ ਮੇਰੇ ਪੁੱਤਾਂ ਨੂੰ ਕੋਈ ਗੱਲ ਨਾ ਕਰਨੀ ਕਦੇ, ਇਹ ਮੇਰੇ ਝੋਲੀਆਂ ਭਰੀਆਂ ਰੱਖ।
ਮੇਰਾ ਨਾਂ ਜੀ ਗੁਰਜੰਟ ਸਿੰਘ ਆ ਜੀ।
ਕਿਹੜਾ ਪਿੰਡ ਜੀ?
ਮੇਰਾ ਪਿੰਡ ਸੋਹਲ ਆ ਜੀ, ਜ਼ਿਲ੍ਹਾ ਤਰਨਤਾਰਨ ਜੀ।
ਵੀਰੇ, ਕੀ ਲੱਗਦਾ ਕਿ ਪੰਦਰ ਆਪਣਾ?
ਮੇਰਾ ਬ੍ਰਦਰ ਹੀ ਆ, ਭਰਾ ਹੀ ਆ ਛੋਟਾ ਜੀ, ਹਾਂਜੀ, ਇੱਕ ਡੇਢ ਸਾਲ ਮੇਰੇ ਤੋਂ।
ਵੀਰੇ, ਕਿਉਂ ਏਡੀ ਮੁਸ਼ਕਲਾਂ, ਏਦਾਂ ਹਾਲਾਤ ਪਰਿਵਾਰ ਦੇ ਬਣ ਗਏ, ਦਿੱਕਤ, ਏਡੀ ਵੱਡੀ ਬਿਮਾਰੀ ਕਿੱਦਾਂ ਆ ਗਈ ਨੂੰ ਹੋ ਗਈ ਜੀ?
ਬਿਮਾਰੀ ਦਾ ਜੀ ਪਤਾ ਹੀ ਨਹੀਂ ਲੱਗਾ ਵੀ ਕਿੱਦਾਂ ਆ ਗਈ, ਕਿੱਦਾਂ ਨਹੀਂ, ਇਹਦੇ ਬਾਕੀ ਮਹਾਰਾਜ ਜਾਣਦਾ ਵਾ। ਅਤੇ ਖਰਚਾ ਬੜਾ ਲੱਗਣ ਡਿਆ ਬਹੁਤ ਜ਼ਿਆਦਾ ਜੀ।
ਵੀ ਕੰਮਕਾਰ, ਆਮਦਨ, ਖਰਚਾ ਕੌਣ ਕਰਦਾ ਪਰਿਵਾਰ ਚ, ਕਮਾਉਂਦਾ ਕੌਣ ਆ?
ਕਮਾਉਂਦੇ ਆ ਆਪਣੇ ਫਾਦਰ ਸਾਹਿਬ ਹੀ ਆ, ਮੇਰਾ ਵੱਡਾ ਭਰਾ ਵਾ, ਉਹ ਵੀ ਡਰਾਈਵਰੀ ਕਰਦਾ ਵਾ। ਅਤੇ ਆਪਾਂ ਇਹੋ ਹੀ ਆ ਖਰਚਾ, ਤੁਹਾਨੂੰ ਪਤਾ ਹੀ ਆ ਵੀ ਜੇ ਮੰਨ ਲਓ ਹਫ਼ਤੇ 'ਚ ਸੱਤ ਅੱਠ ਹਜ਼ਾਰ ਰੁਪਈਆ ਲੱਗ ਜਾਂਦਾ, ਉਹਦੇ ਇੰਨਾ ਕਮਾਇਆ ਨਹੀਂ ਜਾਂਦਾ।
ਹੂੰ।
ਹਾਂਜੀ।
ਤੇ ਟੋਟਲ ਕਿੰਨਾ ਖਰਚਾ ਦੱਸਿਆ ਡਾਕਟਰਾਂ ਨੇ?
ਟੋਟਲ ਉਹਨਾਂ ਨੇ ਕਿਡਨੀ ਟਰਾਂਸਪਲਾਂਟ 'ਤੇ ਦੱਸਿਆ ਵਾ, ਆਪਣਾ ਪ੍ਰਾਈਵੇਟ ਵਾਲਿਆਂ ਨੇ ਦੱਸਿਆ ਵੀ ਪੰਜੀ ਤੀਹ ਲੱਖ ਰੁਪਈਆ ਲੱਗਿਆ ਲੱਗੂਗਾ ਇਹਦੇ ਵਿੱਚ ਵਿੱਚ ਅਤੇ ਜਿਹੜਾ ਵਾ ਕਈ ਕਈਆਂ ਕੋਲ ਜਿਹਨਾਂ ਨੂੰ ਜਾਣਕਾਰੀ ਹੈਗੀ ਉਹਨਾਂ ਨੂੰ ਪੁੱਛਿਆ ਤਾਂ ਦਸ ਤੋਂ ਬਾਰਾਂ ਲੱਖ ਰੁਪਈਆ ਲੱਗਦਾ ਹੈ।
ਤੇ ਹੁਣ ਕੀ ਅਪੀਲ ਕਰਨਾ ਚਾਹੁੰਦੇ ਹੋ? ਕਿੱਦਾਂ ਮਦਦ ਕਿੰਨੀ ਕੁ ਚਾਹੀਦੀ ਹੈ? ਕੀ ਹਾਲਾਤ ਆ ਆਪਣੇ, ਕੀ ਮਦਦ ਚਾਹੀਦੀ ਹੈ?
ਕੋਈ ਇਲਾਜ ਕਰਾ ਦੇ ਜਾਂ ਕਿਸ ਤਰ੍ਹਾਂ ਜੀ?
ਮਦਦ, ਹਾਂਜੀ, ਮਦਦ ਇਹੋ ਹੀ ਆ ਜੀ, ਆਪਣਾ ਕੀ ਨਾਂ ਲੈਂਦੇ, ਇਹਦਾ ਇਲਾਜ ਹੀ ਹੋ ਜੇ ਕੋਈ ਏਡੀ, ਬਾਕੀ ਸਾਨੂੰ ਹੋਰ ਨਹੀਂ ਵੀ ਕੁਝ ਚਾਹੀਦਾ।
ਬਾਕੀ ਹਾਲਾਤ ਆਪੇ ਸਾਂਭ ਲਓਗੇ ਮੁੰਡਾ ਚੱਕੋ।
ਹਾਂਜੀ, ਬਾਕੀ ਅਸੀਂ ਚਲੋ ਹੱਥ ਪੈਰ ਤੰਦਰੁਸਤ ਆ ਸਾਰੇ ਪਰਿਵਾਰ ਦੇ ਅਤੇ ਬਾਕੀ ਆਪਾਂ ਸਾਂਭ ਲਾਂਗੇ, ਬਾਕੀ ਇਹ ਆ ਵੀ ਇਲਾਜ ਹੋ ਜੇ ਬੱਚੇ ਦਾ। ਹਾਂਜੀ।
ਵੀਰ ਜੀ, ਕੋਈ ਗੂਗਲ ਪੇ ਵਾਲਾ ਨੰਬਰ ਹੋਵੇ ਤੇ ਬੋਲ ਦਿਓ, ਤੇ ਕੀ ਅਪੀਲ ਕਰਨੀ ਚਾਹੁੰਦੇ ਦਾਨੀ ਸੱਜਣਾ ਨੂੰ, ਉਹ ਵੀ ਦੱਸ ਦਿਓ।
ਹਾਂਜੀ। ਹਾਂਜੀ, ਗੂਗਲ ਪੇ ਹੈਗਾ ਜੇ ਅਠਾਸੀ ਉਨਤਾਲੀ ਅਠਾਰਾਂ ਸਤਾਈ ਇਕਿਆਸੀ, ਇਹ ਮੇਰੇ ਪਿਤਾ ਜੀ ਦਾ ਨੰਬਰ ਆ
ਫਿਰ ਬੋਲ ਦਿਓ।
ਕੀ ਨਾਮ ਉਹਨਾਂ ਦਾ?
ਅਤੇ ਉਹਨਾਂ ਦਾ ਨਾਮ ਅੰਗਰੇਜ਼ ਸਿੰਘ ਹੈ ਜੀ।
ਜੀ।
ਹਾਂਜੀ, ਇਸੇ ਨੰਬਰ 'ਤੇ ਆਪ ਤੁਸੀਂ ਕੰਟੈਕਟ ਕਰਕੇ ਗੱਲ ਆਪਣਾ ਗੱਲ ਕਰ ਸਕਦੇ ਜੀ।
ਠੀਕ।
ਪਿੰਡ ਸੋਹਲ ਹੈ ਜੀ ਇਹ?
ਪਿੰਡ ਸੋਹਲ ਆ ਜੀ, ਜ਼ਿਲ੍ਹਾ ਤਰਨਤਾਰਨ।
ਚਲੋ।